8 ਦਿਨ ਰੋਜ਼ਾਨਾ 10 ਮਿੰਟ ਦਾ ਸਮਾਂ ਕੱਢਣਾ ਪਵੇਗਾ। ਕੇਵਲ 8 ਦਿਨਾਂ ਦੇ ਵਿੱਚ ਸਾਨੂੰ 38 ਪੌੜੀਆਂ ਦੀ ਤਰਤੀਬ ਬੜੀ ਆਸਾਨੀ ਨਾਲ ਯਾਦ ਹੋ ਜਾਏਗੀ। 4 ਦਿਨਾਂ ਦੇ ਵਿੱਚ ਅਸੀਂ ਪਹਿਲੀ ਪੌੜੀ ਤੋਂ ਲੈ ਕੇ 20ਵੀਂ ਪੌੜੀ ਤੱਕ ਦੀ ਤਰਤੀਬ ਨੂੰ ਚੰਗੀ ਤਰ੍ਹਾਂ ਯਾਦ ਕਰਕੇ, ਅਭਿਆਸ ਕਰਕੇ ਪਕਾ ਲੈਣਾ। ਜਪੁਜੀ ਸਾਹਿਬ ਜੀ ਦੀਆਂ 38 ਪੌੜੀਆਂ ਦੀ ਤਰਤੀਬ ਯਾਦ ਕਰਵਾਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਨੂੰ ਜਪੁਜੀ ਸਾਹਿਬ ਕੰਠ ਤਾਂ ਹੋਣਾ ਹੀ ਚਾਹੀਦਾ ਹੈ, ਬਲਕਿ ਸਾਨੂੰ ਜਪੁਜੀ ਸਾਹਿਬ ਜੀ ਦੀਆਂ ਪੌੜੀਆਂ ਦੀ ਤਰਤੀਬ ਦਾ ਵੀ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ। ਭਾਵੇਂ ਸਾਨੂੰ ਬਹੁਤਿਆਂ ਨੂੰ ਇਹ ਗੱਲ ਔਖੀ ਲੱਗਦੀ ਹੋਵੇਗੀ, ਪਰ ਅਸਲ ਵਿੱਚ ਜਪੁਜੀ ਸਾਹਿਬ ਜੀ ਦੀਆਂ 38 ਪੌੜੀਆਂ ਦੀ ਤਰਤੀਬ ਚੇਤੇ ਰੱਖਣੀ ਕੋਈ ਔਖੀ ਗੱਲ ਹੈ ਨਹੀਂ। ਵਾਹਿਗੁਰੂ ਦੀ ਕਿਰਪਾ ਨਾਲ ਦਾਸ ਨੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਇਹ 38 ਦੀਆਂ 38 ਪੌੜੀਆਂ ਦੀ ਤਰਤੀਬ ਕੰਠ ਕਰਵਾਈ ਹੈ। ਦਾਸ ਨੇ ਪਿਛਲੇ ਦਿਨੀਂ ਇੱਕ ਵੀਡੀਓ ਵਿੱਚ ਜਪੁਜੀ ਸਾਹਿਬ ਵਿੱਚ ਆਉਣ ਵਾਲੀਆਂ ਚਾਰ-ਚਾਰ ਪੌੜੀਆਂ ਦੇ ਚਾਰ ਜੁੱਟ, ਜਿੱਥੇ ਅਖੀਰਲੀਆਂ ਤੁਕਾਂ ਰਲਦੀਆਂ ਮਿਲਦੀਆਂ ਹੋਣ ਕਰਕੇ ਸਾਨੂੰ ਭੁਲੇਖਾ ਪੈ ਜਾਂਦਾ, ਉਹਨਾਂ ਪੌੜੀਆਂ ਦੀ ਤਰਤੀਬ ਨੂੰ ਯਾਦ ਰੱਖਣ ਦੀ ਸਰਲ ਜੁਗਤ ਸੰਬੰਧੀ ਬੇਨਤੀ ਕੀਤੀ ਸੀ ਅਤੇ 38 ਪੌੜੀਆਂ ਦੀ ਤਰਤੀਬ ਚੇਤੇ ਕਰਨ ਬਾਰੇ ਵੀ ਸਰਲ ਜੁਗਤ ਦੱਸਣ ਦਾ ਵਾਅਦਾ ਵੀ ਕੀਤਾ ਸੀ। ਸੋ ਅੱਜ ਅਸੀਂ ਇਹ ਸਰਲ ਜੁਗਤ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਆਪ ਜੀ ਖੁਦ ਵੀ ਲਾਹਾ ਲਓਗੇ ਤੇ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਤੱਕ ਵੀ ਇਹ ਵੀਡੀਓ ਪਹੁੰਚਾ ਕੇ ਗੁਰਬਾਣੀ ਦੇ ਪ੍ਰਚਾਰ ਵਿੱਚ ਆਪਣਾ ਯੋਗਦਾਨ ਪਾਓਗੇ। ਹੁਣ ਆਓ ਜੀ ਧਿਆਨ ਨਾਲ ਸੁਣੀਏ ਕਿ 38 ਪੌੜੀਆਂ ਦੀ ਤਰਤੀਬ ਨੂੰ ਚੇਤੇ ਕਰਨ ਦਾ ਤਰੀਕਾ ਕੀ ਹੈ, ਇਸ ਲਈ ਕਿੰਨਾ ਸਮਾਂ ਤੇ ਕਿੰਨੀ ਮਿਹਨਤ ਲੱਗੇਗੀ। 8 ਦਿਨ ਰੋਜ਼ਾਨਾ 10 ਮਿੰਟ ਦਾ ਸਮਾਂ ਕੱਢਣਾ ਪਵੇਗਾ ਤੇ ਦੱਸੇ ਹੋਏ ਤਰੀਕੇ ਨਾਲ ਅਭਿਆਸ ਕਰਨਾ। ਇਸ ਤਰ੍ਹਾਂ ਕੇਵਲ 8 ਦਿਨਾਂ ਦੇ ਵਿੱਚ ਸਾਨੂੰ 38 ਪੌੜੀਆਂ ਦੀ ਤਰਤੀਬ ਬੜੀ ਆਸਾਨੀ ਨਾਲ ਯਾਦ ਹੋ ਜਾਏਗੀ। ਸਭ ਤੋਂ ਪਹਿਲਾਂ ਪਹਿਲੇ ਦਿਨ ਪਹਿਲੀਆਂ ਤਿੰਨ ਪੌੜੀਆਂ ਚੇਤੇ ਕਰ ਲਈਏ। ਪਹਿਲੀ ਪੌੜੀ ਸੋਚੈ ਸੋਚ ਨਾ ਹੋਵਈ, ਦੂਜੀ ਹੁਕਮੀ ਹੋਵਨ ਆਕਾਰ ਤੇ ਤੀਜੀ ਗਾਵੈ ਕੋ ਤਾਣ। ਪਹਿਲੇ ਦਿਨ ਇਹ ਤਿੰਨ ਪੌੜੀਆਂ ਦੀ ਤਰਤੀਬ ਚੰਗੀ ਤਰ੍ਹਾਂ ਚੇਤੇ ਕਰ ਲਈਏ ਤਾਂ ਅੱਗੋਂ ਦੂਸਰੇ ਦਿਨ ਚੌਥੀ, ਪੰਜਵੀਂ, ਛੇਵੀਂ ਤੇ ਸੱਤਵੀਂ ਪੌੜੀ ਚੇਤੇ ਰੱਖਣੀ ਆਸਾਨ ਹੋਵੇਗੀ। ਚੌਥੀ ਪੌੜੀ ਸਾਚਾ ਸਾਹਿਬ ਸਾਚ ਨਾਏ ਤੇ ਪੰਜਵੀਂ ਪੌੜੀ ਥਾਪਿਆ ਨਾ ਜਾਏ ਕੀਤਾ ਨਾ ਹੋਏ ਵਾਲੀ, ਕਿਉਂਕਿ ਪੰਜਵੀਂ ਤੇ ਛੇਵੀਂ ਪੌੜੀ ਰਲਦੀਆਂ ਨੇ। ਗੁਰਾ ਇਕ ਦੇਹ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇਸ ਲਈ ਛੇਵੀਂ ਤੀਰਥ ਨਾਵਾਂ ਵਾਲੀ ਤੇ ਸੱਤਵੀਂ ਪੌੜੀ ਜੇ ਜੁਗ ਚਾਰੇ ਆਰਜਾ ਵਾਲੀ, ਇਹ ਆਪ ਮੁਹਾਰੇ ਹੀ ਸਾਡੇ ਖਿਆਲ ਵਿੱਚ ਆ ਜਾਂਦੀ ਆ। ਇਸ ਤਰ੍ਹਾਂ ਦੂਸਰੇ ਦਿਨ ਤੱਕ ਪਹਿਲੀ ਪੌੜੀ ਤੋਂ ਲੈ ਕੇ ਸੱਤਵੀਂ ਪੌੜੀ ਤੱਕ ਸਾਨੂੰ ਇਹ ਤਰਤੀਬ, ਇਹ ਵੇਰਵਾ ਚੰਗੀ ਤਰ੍ਹਾਂ ਚੇਤੇ ਹੋ ਜਾਏਗਾ।
ਹੁਣ ਅੱਗੇ ਜੇ ਧਿਆਨ ਮਾਰੀਏ ਤੇ ਸੁਣਿਆ ਵਾਲੀਆਂ ਪੌੜੀਆਂ ਤੇ ਮੰਨੇ ਵਾਲੀਆਂ ਪੌੜੀਆਂ ਜੋ 8ਵੀਂ ਤੋਂ ਆਰੰਭ ਹੋ ਕੇ 15ਵੀਂ ਤੱਕ ਚੱਲਦੀਆਂ ਨੇ, ਇਹ ਸਾਨੂੰ ਪਹਿਲਾਂ ਹੀ ਯਾਦ ਹੋ ਗਈਆਂ ਨੇ, ਕਿਉਂਕਿ ਇਹਨਾਂ ਪੌੜੀਆਂ ਦੀ ਤਰਤੀਬ ਚਾਰ ਚਾਰ ਪੌੜੀਆਂ ਦੇ ਜੁੱਟਾਂ ਵਿੱਚ ਪਹਿਲਾਂ ਹੀ ਆਪਾਂ ਕੰਠ ਕਰ ਰਹੇ ਹੋਵਾਂਗੇ। ਇਸ ਪ੍ਰਕਾਰ ਤੀਜੇ ਦਿਨ ਅਸੀਂ ਪਹਿਲੀ ਪੌੜੀ ਤੋਂ ਲੈ ਕੇ 15ਵੀਂ ਪੌੜੀ ਤੱਕ ਦਾ ਅਭਿਆਸ ਹੀ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਣੇ ਮਨ ਵਿੱਚ ਪੱਕਾ ਕਰ ਲਵਾਂਗੇ। ਇਸ ਤੋਂ ਅੱਗੇ ਜਦੋਂ ਇਹ 15ਵੀਂ ਪੌੜੀ ਤੱਕ ਦਾ ਅਭਿਆਸ ਪੱਕ ਜਾਵੇ ਤਾਂ ਅੱਗੇ ਹੁਣ ਚੌਥੇ ਦਿਨ ਦਾ ਸਿਲੇਬਸ ਹੈ, 16ਵੀਂ ਪੌੜੀ ਤੋਂ ਆਰੰਭ ਹੋਵੇਗਾ। ਇਹ 16ਵੀਂ ਪੌੜੀ ਪੰਚ ਪ੍ਰਵਾਨ ਪੰਚ ਪ੍ਰਧਾਨ ਵਾਲੀ ਹੈ। ਇਥੋਂ ਅਸੰਖ ਵਾਲੀਆਂ ਪੌੜੀਆਂ ਆਰੰਭ ਹੋ ਜਾਂਦੀਆਂ ਜੋ 19 ਨੰਬਰ ਪੌੜੀ ਤੱਕ ਚੱਲਦੀਆਂ। ਇਸ ਤਰ੍ਹਾਂ ਭਰੀਐ ਹੱਥ ਪੈਰ ਤਨ ਦੇਹ ਵਾਲੀ ਪੌੜੀ 20ਵੀਂ ਪੌੜੀ ਹੈ। ਇਹ ਵੀ ਆਸਾਨੀ ਨਾਲ ਹੀ ਸਾਡੇ ਖਿਆਲ ਵਿੱਚ ਆ ਜਾਂਦੀ ਹੈ ਜਿਹੜੇ ਨਿਤਨੇਮ ਕਰਦੇ ਨੇ। ਸੋ ਇਸ ਤਰ੍ਹਾਂ ਚੌਥੇ ਦਿਨ ਅਸੀਂ 16ਵੀਂ ਤੋਂ ਲੈ ਕੇ 20ਵੀਂ ਪੌੜੀ ਤੱਕ ਦਾ ਵੇਰਵਾ ਕੰਠ ਕਰ ਲਿਆ ਤੇ ਨਾਲ ਪਿਛਲੀਆਂ ਪੌੜੀਆਂ ਦਾ ਵੀ ਅਭਿਆਸ ਚੰਗੀ ਤਰ੍ਹਾਂ ਕਰ ਲੈਣਾ। ਸੋ ਇਸ ਤਰ੍ਹਾਂ 4 ਦਿਨਾਂ ਦੇ ਵਿੱਚ ਅਸੀਂ ਪਹਿਲੀ ਪੌੜੀ ਤੋਂ ਲੈ ਕੇ 20ਵੀਂ ਪੌੜੀ ਤੱਕ ਦੀ ਤਰਤੀਬ ਨੂੰ ਚੰਗੀ ਤਰ੍ਹਾਂ ਯਾਦ ਕਰਕੇ, ਅਭਿਆਸ ਕਰਕੇ ਪਕਾ ਲੈਣਾ। ਹੁਣ ਪੰਜਵੇਂ ਦਿਨ ਅਸੀਂ 21ਵੀਂ ਪੌੜੀ ਤੋਂ ਆਰੰਭ ਕਰਾਂਗੇ, ਕਿਉਂਕਿ 21ਵੀਂ ਤੋਂ 27ਵੀਂ ਪੌੜੀ ਤੱਕ ਯਾਦ ਕਰਨ ਲਈ ਆਪਾਂ ਇਹਨੂੰ ਦੋ ਪੜਾਵਾਂ ਦੇ ਵਿੱਚ ਵੰਡਣਾ ਹੈ। ਪਹਿਲੇ ਪੜਾਅ ਦੇ ਵਿੱਚ 21, 22 ਤੇ 23 ਨੰਬਰ ਪੌੜੀ। ਹੁਣ ਵੇਖੀਏ 21ਵੀਂ ਪੌੜੀ ਤੀਰਥ ਤਪ ਦਇਆ ਦਤ ਦਾਨ, ਫਿਰ ਪਾਤਾਲਾ ਪਾਤਾਲ ਵਾਲੀ 22ਵੀਂ ਤੇ ਸਾਲਾਹੀ ਸਾਲਾਹ ਵਾਲੀ 23ਵੀਂ ਪੌੜੀ ਹੈ। ਇਸ ਤਰ੍ਹਾਂ ਪੰਜਵੇਂ ਦਿਨ ਇਹਨਾਂ ਤਿੰਨ ਪੌੜੀਆਂ ਨੂੰ ਚੰਗੀ ਤਰ੍ਹਾਂ ਚੇਤੇ ਕਰ ਲੈਣਾ। ਉਸ ਤੋਂ ਬਾਅਦ ਛੇਵੇਂ ਦਿਨ ਅਗਲੀਆਂ ਤਿੰਨ ਪੌੜੀਆਂ 24, 25 ਤੇ 26 ਨੰਬਰ। ਅੰਤ ਨਾ ਸਿਫਤੀ ਕਹਿਣ ਨਾ ਅੰਤ 24 ਨੰਬਰ, ਬਹੁਤਾ ਕਰਮ ਲਿਖਿਆ ਨਾ ਜਾਏ ਇਹ 25ਵੀਂ, ਅਮੁੱਲ ਗੁਣ ਅਮੁੱਲ ਵਾਪਾਰ ਇਹ 26ਵੀਂ ਤੇ ਅੱਗੇ 27ਵੀਂ ਪੌੜੀ ਹੈ ਸੋਦਰ ਵਾਲੀ। ਉਹ ਆਪਾਂ ਨੂੰ ਆਮ ਤੌਰ ਤੇ ਪਤਾ ਹੀ ਹੁੰਦਾ ਹੈ, ਚੇਤੇ ਰਹਿੰਦਾ ਹੈ ਕਿ ਸੋਦਰ ਵਾਲੀ ਪੌੜੀ 27 ਨੰਬਰ ਪੌੜੀ ਹੈ। ਸੋ ਇਸ ਤਰ੍ਹਾਂ ਛੇਵੇਂ ਦਿਨ ਤੱਕ ਇਹ ਪੜਾਅ ਵੀ ਸਾਰ ਹੋ ਗਿਆ। 21ਵੀਂ ਤੋਂ ਲੈ ਕੇ 27ਵੀਂ ਪੌੜੀ ਤੱਕ ਜਦੋਂ ਇਹ ਤਰਤੀਬ ਚੰਗੀ ਤਰ੍ਹਾਂ ਚੇਤੇ ਹੋ ਜਾਵੇ ਤਾਂ ਫਿਰ ਅੱਗੋਂ 28ਵੀਂ, 29ਵੀਂ, 30, 31 ਤੇ 32 ਤੱਕ ਜਿਹੜੀਆਂ ਪੌੜੀਆਂ ਨੇ ਉਹਨਾਂ ਦੇ ਵਿੱਚ ਆਦੇਸ ਤਿਸੈ ਆਦੇਸ ਵਾਲੀਆਂ ਪੌੜੀਆਂ ਆਉਣਗੀਆਂ। ਉਹ ਵੀ ਇਹਨਾਂ ਦੇ ਨਾਲ ਹੀ ਰਲਾ ਲੈਣੀਆਂ, ਕਿਉਂਕਿ ਉਹ ਤਰਤੀਬ ਵੀ ਅਸੀਂ ਪਹਿਲਾਂ ਹੀ ਚਾਰ ਚਾਰ ਪੌੜੀਆਂ ਦੇ ਚਾਰ ਜੁੱਟਾਂ ਦੇ ਵਿੱਚ ਯਾਦ ਕਰ ਚੁੱਕੇ ਹੋਵਾਂਗੇ। ਹੁਣ ਅੱਗੇ ਸਿਰਫ 6 ਪੌੜੀਆਂ ਰਹਿ ਗਈਆਂ, ਜਿਨ੍ਹਾਂ ਨੂੰ ਅਸੀਂ ਤਿੰਨ ਤਿੰਨ ਕਰਕੇ ਦੋ ਹਿੱਸਿਆਂ 'ਚ ਵੰਡ ਲੈਣਾ ਹੈ। ਆਖਣ ਜੋਰ ਚੁੱਪੈ ਨਹਿ ਜੋਰ, ਇਹ 33ਵੀਂ ਪੌੜੀ ਹੈ। ਰਾਤੀ ਰੁੱਤੀ ਥਿੱਤੀ ਵਾਰ 34ਵੀਂ, ਧਰਮ ਖੰਡ ਕਾ ਇਹੋ ਧਰਮ, ਇਹ 35ਵੀਂ ਪੌੜੀ ਹੈ। ਸੱਤਵੇਂ ਦਿਨ ਵਿੱਚ ਚੰਗੀ ਤਰ੍ਹਾਂ ਅਭਿਆਸ ਕਰਕੇ ਇੱਥੋਂ ਤੱਕ ਆਪਾਂ ਪਕਾ ਲਿਆ।
ਫਿਰ ਅੱਠਵੇਂ ਦਿਨ ਬਾਕੀ ਰਹਿੰਦੀਆਂ ਤਿੰਨ ਪੌੜੀਆਂ, ਗਿਆਨ ਖੰਡ ਮਹਿ ਗਿਆਨ ਪ੍ਰਚੰਡ 36ਵੀਂ, ਕਰਮ ਖੰਡ ਕੀ ਬਾਣੀ ਜੋਰ 37ਵੀਂ ਤੇ ਜਤ ਪਾਹਾਰਾ ਧੀਰਜ ਸੁਨਿਆਰ ਇਹ 38ਵੀਂ ਪੌੜੀ ਹੈ ਤੇ ਅਖੀਰ ਤੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ। ਇਸ ਤਰ੍ਹਾਂ 8 ਦਿਨਾਂ ਵਿੱਚ ਰੋਜ਼ਾਨਾ ਕੇਵਲ 10 ਮਿੰਟ ਅਭਿਆਸ ਕਰਨ ਦੇ ਨਾਲ ਸਾਨੂੰ ਜਪੁਜੀ ਸਾਹਿਬ ਜੀ ਦੀਆਂ 38 ਦੀਆਂ 38 ਪੌੜੀਆਂ ਦੀ ਤਰਤੀਬ ਯਾਦ ਹੋ ਜਾਏਗੀ। ਕਿੰਨਾ ਆਸਾਨ ਹੈ, 8 ਦਿਨਾਂ ਵਿੱਚ ਰੋਜ਼ਾਨਾ ਸਿਰਫ 10 ਮਿੰਟਾਂ ਦਾ ਅਭਿਆਸ ਕਰਨ ਦੇ ਨਾਲ ਸਾਨੂੰ ਇਹ ਕਿੱਡੀ ਵੱਡੀ ਪ੍ਰਾਪਤੀ ਹੋ ਚੁੱਕੀ ਹੋਵੇਗੀ। ਸਾਨੂੰ ਸਾਰਿਆਂ ਨੂੰ ਆਪ ਵੀ ਅਭਿਆਸ ਕਰਕੇ ਇਹ ਸਬਕ ਯਾਦ ਕਰਨਾ ਚਾਹੀਦਾ ਹੈ ਔਰ ਵਿਸ਼ੇਸ਼ ਕਰਕੇ ਆਪਣੇ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਪ੍ਰੇਮ ਦੇ ਨਾਲ 8 ਦਿਨਾਂ ਦਾ ਲਗਾਤਾਰ ਅਨੁਸ਼ਾਸਨਬੱਧ ਤਰੀਕੇ ਨਾਲ ਇਹ ਅਭਿਆਸ ਕਰਾ ਕੇ ਜਪੁਜੀ ਸਾਹਿਬ ਜੀ ਦੀਆਂ 38 ਪੌੜੀਆਂ ਦੀ ਤਰਤੀਬ ਯਾਦ ਕਰਵਾਉਣੀ ਚਾਹੀਦੀ ਹੈ। ਸੋ ਜਦੋਂ ਆਪ ਜੀ ਇਹ ਕਰ ਲਵੋ ਤਾਂ ਇੱਕ ਵਾਰ ਵਾਪਸ ਇਸ ਵੀਡੀਓ ਤੇ ਆ ਕੇ ਕਮੈਂਟ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਨ ਵਾਸਤੇ ਸਾਨੂੰ ਇਹ ਦੱਸਣਾ ਜ਼ਰੂਰ ਕਿ ਆਪ ਜੀ ਨੇ ਖੁਦ ਜਾਂ ਆਪ ਜੀ ਦੇ ਬੱਚਿਆਂ ਨੇ ਕਿਸ ਤਰ੍ਹਾਂ ਪ੍ਰੇਰਨਾ ਦੇ ਨਾਲ ਇਹ 38 ਪੌੜੀਆਂ ਦੀ ਤਰਤੀਬ ਕੰਠ ਕੀਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।